ਮੈਂ ਤੈਨੂੰ ਮੰਡੇ ਕੋ ਜਾ ਕੇ ਤੈਨੂੰ ਫੋਨ ਲਾਉਂਗਾ ਬਾਈ।
ਆਹ ਮਰਖਾਈ ਖੜੀ ਆਪਣੀ।
ਠੀਕ ਹੈ ਬਾਈ।
ਲੈ ਵੀ ਦੋਸਤੋ,
ਘੰਟੇ ਜਾਵੜੀ ਦਾ।
ਆ ਬੱਕਰੇ ਦਾ ਹੁੰਦਾ ਸੌਦਾ, ਬਾਈ ਨਿੰਮਾ
ਪੂਰੇ ਦੰਦ ਹੀ ਹੋਊਗਾ ਨਾ?
ਲੈਂਦਾ ਬੱਕਰਾ ਮਰਖਾਈ ਵਾਲਾ।
ਕਿੰਨੇ ਮਾਦਾ ਗਿਆਨੀ ਹਾਂ, ਵੀਹ ਨਾ ਮੰਗ, ਜਾਇਜ਼ ਕਰ।
ਚੱਲ ਮੰਗੀ ਜਾਂਦਾ।
ਲੈ ਵੀ ਸੱਤ ਠੱਠੀ ਵਾਲਾ ਵੀਹ ਹਜ਼ਾਰ ਮੁੱਲ ਕਰਦਾ।
ਚੱਲ ਯਾਰ ਬੋਲ।
ਤੂੰ ਬੋਲ ਕਿੰਨੇ ਦਾ?
ਨਹੀਂ ਬਾਈ, ਬੋਲਣਾ ਪਹਿਲਾਂ ਤੈਨੂੰ।
ਉਹ ਛੱਡਿਆ ਹੋਣਾ ਇਹ ਕੰਜ ਦੇ ਹੋਣੀ, ਮੈਂ ਤੁਹਾਨੂੰ ਨਾਲ ਲਿਆਉਣਾ ਬਹੁਤ ਵੱਡੀ ਗੱਲ।
ਆਪਾਂ ਲੱਗ ਜਾ ਥੱਲੇ ਨਾਲ ਆ ਵੇਲੇ ਲੱਗ।
ਕਹਿੰਦਾ ਮੈਂ ਜੇ ਦੋ ਹਜ਼ਾਰ ਛੋਟ ਕਰ
ਠੀਕ ਆ।
ਬਾਈ ਕੀ ਕਹਿੰਦਾ?
ਕੀ ਕਹਿੰਦਾ? ਇੱਕੋ ਕਹਦੇ ਹਾਂ ਨਾ।
ਪਿੱਛੇ ਹੋ ਥੋੜਾ ਜਿਹਾ।
ਸਤਾਰਾਂ ਦਾ ਲੈ ਜਾ।
ਗਿਆਰਾਂ ਦਾ ਦੇ।
ਚੱਕ।
ਤੂੰ ਘਟਾਉਣ ਲੱਗਿਆ ਕੌਣ ਘਟਾਉਣ?
ਲੈ ਵੀ ਬਾਈ ਸੱਤਪਾਲ ਵੀ ਅੜ ਗਿਆ, ਕਹਿੰਦਾ ਸਤਾਰਾਂ ਦਾ ਲੈ ਆ। ਕਹਿੰਦਾ ਬਾਈ ਜੀ ਰੱਸੀ ਫੇਰ ਖੋਲੀ, ਪਹਿਲਾਂ ਨਿਮੇੜ ਲਾ।
ਕਿੰਨੇ ਦਾ ਪਾਉਣਾ ਇੱਕੋ ਛੰਡ ਕੇ?
ਬੱਕਰੀ ਨੂੰ ਤੂੰ ਲੈਂਦੇ ਸੀਗੇ। ਚੰਗਾ ਯਾਨੀ ਗੱਲ
ਇੰਨਾ ਵਜਨ
ਨਿੰਮੇ ਦੱਸ ਕੀ ਪਾਉਣਾ?
ਗਿਆਰਾਂ ਹਜ਼ਾਰ ਲਾਤਾ।
ਗਿਆਰਾਂ ਦਾ ਕਹਿਦਾ ਬਾਈ ਯਾਰ ਗੁਰਲਾਲ।
ਬਸ ਹੁਣ ਸਹੀ ਆ। ਲੈ ਵੀ ਜੱਗੀ ਨੇ ਵੀ ਗੰਢਾਂ ਲੰਗਾ ਖੋਲ।
ਉਹ ਕਿੰਨੇ ਦਾ ਕਹਿੰਦਾ? ਹਾਂ ਨਾ, ਪੂਰੇ ਬਾਰਾਂ ਦਾ ਹੋ ਗਿਆ।
ਚੱਕ।
ਉਹ ਫੜ ਓਏ, ਉਹ ਫੜ, ਛੱਡ ਪਰੇ, ਉਹ ਛੱਡ।
ਚੱਕ।
ਹੋ ਗਿਆ ਯਾਰ ਨਿੰਮੇ, ਫੜ ਦੇ ਪੈਸੇ ਗੁਰਲਾਲ।
ਲੈ ਵੀ ਬਾਈ ਨਿੰਮੇ ਨੂੰ ਬੱਕਰਾ ਦਵਾਉਂਦਾ ਜੱਗੀ।
ਪੈਸੇ ਕਰ ਲਾ ਦੇ, ਖਰੀਦਿਆ ਨਿੰਮੇ।
ਹਾਂ, ਕੱਢ ਕਰ ਲਾਲ ਪੈਸੇ ਉਹਦੇ ਆ ਕੇ ਤੇਰਾ।
ਬਾਰਾਂ ਦਾ ਕਰਤਾ ਹੁਣ ਬੋਲ।
ਨਹੀਂ ਯਾਰ, ਬੋਕ
ਵੀ ਦੰਦ ਆਈ ਦੇ।
ਲੈ ਵੀ ਆਹ ਬੱਕਰਾ ਤੁਸੀਂ ਦੇਖੋ, ਸ਼ਾਨਦਾਰ ਬੱਕਰਾ।
ਯਾਰ ਜਿਹੋ ਜਿਹਾ ਕੁਛ ਹੈਗਾ ਉਹ ਜਿਹੀ ਮੂੰਹ।
ਕਾਲੇ ਗਲਤ ਲਾ ਦੇ ਬਈ ਬਾਰਾਂ ਯਾਰ।
ਕਰ ਲੋ ਚੰਗਾ ਠੀਕ ਆ, ਮਾੜਾ ਮੋਟਾ ਕਰ ਲਾ ਨਿੰਮੇ।
ਨਹੀਂ ਸਹੀ ਆ।
ਕਰ ਲੈ।
ਥੋੜਾ ਮਿੱਠਾ ਪਾ
ਚੱਲ ਲਿਖਾਈ
ਪਾ ਦੇ ਮੇਰੇ
ਉਹਨਾਂ ਨੇ ਲਿਖਾਈ ਤਾਂ ਨਹੀਂ ਗੱਲ।
ਪਾ ਦਿਆਂ ਫਿਰ।
ਨਹੀਂ ਨਹੀਂ ਬਸ।
ਪਾ ਦੇ ਪਾ ਦੇ।
ਉਹ ਕੋਈ ਨਹੀਂ, ਕੋਈ ਨਹੀਂ।
ਚੱਲ ਯਾਰ, ਨਹੀਂ ਨਹੀਂ ਕਰੀ, ਇੱਕ ਬੱਕਰੀ ਲਈ ਆ ਕੋਈ ਮੈਂ।
ਹਾਂ ਲੈ।
ਛੱਡ ਪਰੇ ਓ, ਛੱਡ ਪਰੇ।
ਕਿਹੜੀ ਲੈ ਲਈ ਆ? ਬੋਕ ਲੈ ਤੂੰ ਆਉਣਾ ਤੈਂ ਦਾ ਦੁੱਧ ਚੜਾ ਕੇ।
ਸਾਢੇ ਬਾਰਾਂ ਦਾ ਕਰਤਾ ਯਾਰ।
ਚੱਕ।
ਉਹ ਚੱਟ ਪਰੇ।
ਚੱਕ ਚੱਕ ਚੱਕ। ਸਾਢੇ ਬਾਰਾਂ ਹਜ਼ਾਰ ਰੁਪਿਆ ਲਾਤਾ ਬਈ ਜੱਗੀ ਨੇ ਸੱਤਪਾਲ ਠੱਠੀ ਵਾਲੇ ਨੂੰ।
ਛੱਡ ਛੱਡ ਦੇ ਹੁਣ।
ਆ ਹੁਣ ਰੱਸਾ ਛੱਡ।
ਲੈ ਵੀ ਨੰਨੂ ਵੀ ਨੰਨੂ ਵੀ ਕਹਿੰਦਾ ਹੁਣ ਰੱਸਾ ਛੱਡ ਦੇ ਤੂੰ।
ਹੁਣ ਨਾ ਫੜੀ ਜਾ, ਛੱਡ ਦੇ। ਤੇਰਾਂ ਹਜ਼ਾਰ ਦਾ ਲੈ ਗਏ ਯਾਰ।
ਚੱਕ।
ਆ ਜਾ ਯਾਰ।
ਨੰਨੂ ਵੀ ਕਹਿੰਦਾ ਰੱਸਾ ਛੱਡ ਦੇ, ਰੱਸਾ ਛੱਡ ਦੇ।
ਉਹ ਨਹੀਂ।
ਨਹੀਂ ਹੁਣ ਫਿਰ
ਲੈ ਜਾਂਦੇ।
ਆ ਬੰਨ ਇੱਥੇ।
ਉਹ ਰੱਖ ਲੈ, ਰੱਖ ਲੈ, ਰੱਖ ਲੈ, ਸਹੀ ਹੈ।
ਰੱਖ ਲਾ ਬਾਈ ਨਿੰਮੇ, ਉਹ ਲੈ ਗਿਆ ਹੁਣ ਖੋਲ ਕੇ ਆ ਨਿੰਮਿਆ।
ਮੋਟਰ ਲਿਆ ਸਮਾਨ।
ਹਾਂ, ਇਹ ਜੱਗੀ ਦੇ ਨੰਨੂ ਨੇ ਖੋਲਿਆ, ਦੋਵਾਂ ਨੇ ਰਲ ਕੇ।
ਉਹ ਲਿਆ ਯਾਰ।
ਚੱਲ ਚੰਗਾ ਜਾਂਦੇ। ਪਰਚੇ ਫੜ ਲਈ ਉੱਤੇ ਗਰਲਾਲ।
ਤੇਰਾਂ ਹਜ਼ਾਰ ਤੇ ਲਿਖਾਈ ਆਪੋ ਆਪਣੀ ਹੈ।
ਗਰਲਾਲ ਪਰਚੇ ਹੁੰਦੇ ਨੇ।
ਪੁੱਛ ਲਾ ਬਾਈ ਨੂੰ।
ਛੋਟ ਕਰਨੀ ਪਊਗੀ ਬਾਈ ਨੂੰ ਖੋਲੇ ਦੇ।
ਕੋਈ ਗੱਲ ਨਹੀਂ।
ਕਿਉਂ ਬਾਈ ਪੁੱਛਦਾ ਬਾਰਾਂ ਦਾ?
ਨਹੀਂ ਬਈ ਨਹੀਂ।
ਨਹੀਂ ਹੋਣਾ।
ਓ ਯਾਰ ਚੱਲ ਮੁਕਾਤਾ ਯਾਰ।
ਉਹ ਜਦੋਂ ਮੁਕਾਇਆ ਹੀ ਆ ਨਿੰਮੇ ਬਾਈ।
ਨਹੀਂ ਲੱਸਾ ਦੇ ਜੋ ਰੋਟੀ ਤੇਰਾ ਉਹ ਹਿਸਾਬ ਨਾਲ ਵੇਖਣਾ ਕਿ ਨਹੀਂ ਬਈ। ਵੱਡ ਪੈ। ਉਹ ਜਿਹੜੀ ਪੰਚਾਇਤ ਨੇ ਫੈਸਲਾ ਮਾੜਾ ਨਹੀਂ
ਆਹੋ ਪੰਚਾਇਤ ਨੇ ਤਾਂ ਬਹੁਤ ਕੁਝ ਕਰਦੀ ਪੰਚਾਇਤ ਤਾਂ ਮੈਂ ਵੀ ਵੇਖਣਾ ਉੱਥੇ ਹੀ ਪੰਚਾਇਤ ਨੇ ਫੈਸਲਾ ਕਰਨਾ।
ਚੱਲਿਆ।
ਓਕੇ, ਠੀਕ ਆ ਬਾਈ।
ਉਹ ਬਹਿ ਜਾ
ਨਹੀਂ ਹੈ ਨਹੀਂ, ਬਸ ਆਪਣੇ ਕੰਮ ਹੋ ਗਏ, ਪੰਜ ਪਸ਼ੂ ਹੋ ਗਏ, ਛੇ ਦੇ
ਜਾਂ ਬੱਕਰੀ ਫੜਾ ਦੇ ਤੂੰ, ਨੰਬਰ ਦੇ ਆ
ਘਰ ਤਾਂ ਤੁਸੀਂ ਜਾਣਦੇ
ਆ। ਬੋਗਾ ਲੈ ਲੱਦ ਲੈ ਵੀ, ਲੱਦ ਲੈ ਬੋਕ
ਫੜਾਈਏ ਫਿਰ ਇਹਨੂੰ ਬੱਕਰੀ ਫਿਰ।
ਜਾਂ ਬੱਕਰੀ ਵਿੱਚ ਦੇ ਦੇ ਯਾਰ, ਉਹ ਜਾਣ ਦੇ।
ਨਿੰਮੇ ਠੀਕ।
ਨਹੀਂ, ਬਾਰਾਂ ਹਜ਼ਾਰ ਰੁਪਈਆ ਤੈਨੂੰ ਦਿੱਤਾ।
ਲੈ ਵੀ ਜੱਗੀ ਦਾ ਪੂਰਾ ਤਕੜਾ ਬਿਆਨਾ, ਕਹਿੰਦਾ ਜੇ ਪੱਚੀ ਕਿਲੋ ਤੋਂ ਤੋਲਾ ਵੀ ਘਟ ਗਿਆ ਤਾਂ ਪੈਸੇ ਮੈਂ ਦੇਵਾਂ।
ਕਾਕੂ ਉਰੇ ਆਈ ਮੜਾ ਆ, ਖੜ ਜਾ, ਤੈਨੂੰ ਹੁਣੇ ਦਿਖਾ ਦਿੰਦੇ ਯਾਰ ਬਾਬੂ। ਆ ਬੱਕਰਾ ਭਾਈ ਕਿੰਨਾ ਕਿਲੋ ਵਜਨ ਹੋਊ ਇਹਦਾ? ਮੀਟ ਕਰੀ ਕਰੀ ਦਾ ਸਹੀ।
ਪਹਿਲਾਂ ਦਾ ਕੰਮ ਕਰਦਾ।
ਉਹ ਨਹੀਂ, ਮੈਂ ਵੇਖੀ ਸਹੀ ਕਿੰਨਾ ਵਜਨ ਹੋਊ ਦੱਸੀ।
ਉਹਨੇ ਤਾਂ ਦੱਸਤਾ, ਇਹਨੇ ਤੂੰ ਵੀ ਦੱਸ ਦੇ ਮਾੜਾ ਜਿਹਾ।
ਤੂੰ ਲਾ ਆਈਡੀਆ ਕਹਿੰਦਾ ਹੋਊਗਾ।
ਅਠਾਈ ਕਿਲੋ ਭੀੜ ਹੈ।
ਦੱਸ।
ਲੈ ਓ ਚੱਕ।
ਕਿਉਂ
ਤੇ ਤੂੰ ਪੱਚੀ ਕਹੀ ਨਾ, ਤੂੰ ਕਿਉਂ ਘੱਟ ਕਹਿਣਾ?
ਤੇ ਪਰ ਮੈਂ ਭਰਾ ਦੇ ਜਚੇ ਨਾ ਪਾਇਆ ਕਰਾਂ ਕਿਉਂ?
ਵੱਧ ਕਹਿੰਦਾ।
ਲੈ ਜੱਗੀ ਨੇ ਪੱਚੀ ਕਿਹਾ, ਸਹੀ ਗੱਲ
ਮੈਂ
ਉਹਨੇ
ਅਠਾਈ ਕਹਿਤਾ।
ਜੱਗੀ ਨੇ ਪੱਚੀ ਕਿਹਾ ਸੀ ਤੇ ਬਾਈ ਨੇ
ਅਠਾਈ ਅਠਾਈ।
ਨਿੰਮੇ
ਬਾਈ ਨੇ ਅਠਾਈ ਕਿਹਾ ਤੇ ਅਠਾਈ ਕਿਲੋ ਵਜ਼ਨ ਕਹਿੰਦਾ।
ਪੱਚੀ ਕਿਲੋ ਆਪਾਂ ਘਟਣ ਦੀ ਗਰੰਟੀ ਗਈ ਆ ਵੀ ਵਾਹ ਸਕਦਾ, ਘਟਦਾ ਨਹੀਂ।
ਅਠਾਈ ਘਟਦਾ ਨਹੀਂ।
ਨਿੰਮਿਆ ਇਹ ਤੈਨੂੰ ਕਈ ਗੱਲ ਕਹੀ ਆ ਵੀ ਘਟੇ ਨਾ, ਵਾਹ ਸਕਦਾ, ਘਟਦਾ ਨਹੀਂ।
ਇਹ ਗੱਲ ਜੱਗੀ ਨੇ ਕਹੀ ਸੀ ਬਈ। ਹਾਂ, ਹਾਂ, ਤੋਲਾ ਵੀ ਘਟਦਾ ਨਹੀਂ।
ਇਹ ਚੈਲੰਜ ਆ ਮੇਰਾ ਆ, ਵੀਡੀਓ ਚ ਕੋਈ ਕਹਿੰਦਾ ਨਹੀਂ ਬੰਦਾ।
ਮੈਂ ਕਿਹੜਾ ਵਾਰ ਕਹਿਣਾ
ਪੱਚੀ ਕਿਲੋ ਤੋਂ ਘੱਟ ਪੈਸੇ ਮੈਂ ਦੇਊਂ।
ਹਾਂ
ਹਾਂ, ਨਹੀਂ ਬਾਈ,
ਇਹ ਗੱਲ ਆਖਿਆ ਅਠਾਈ ਤੋਂ ਹੀ ਵੱਧ ਹੋਊਗਾ ਬੱਕਰਾ।
ਹਾਂ, ਮੈਂ ਦੇਊਂਗਾ ਪੈਸੇ।
ਲੈਣਾ ਤੂੰ ਮੈਂ
ਅਠਾਈ ਗਿਣ ਕੇ ਚੱਲ, ਅਠਾਈ ਅਠਾਈ ਗਿਣ ਕੇ ਚੱਲ।
ਨਹੀਂ, ਪੰਚਾਇਤ ਆ।
ਦਿੰਦਾ ਤੂੰ।
ਹਾਂ, ਅਠਾਈ ਕਿਲੋ।
ਹੋ ਗਿਆ ਤੇਰਾ ਨਾਲ।
ਪੰਦਰਾਂ ਕਿਲੋ ਬੱਕਰਾ ਬਣ ਜੂ ਕੋਈ?
ਜੇ ਜੇ ਹੁਣ ਕੀ ਹੈ, ਦਸ ਕਿਲੋ ਨਿਕਲੂ, ਕਿਵੇਂ ਨਿਕਲੂ ਚੋਂ?
ਕੋਈ।
ਨਹੀਂ, ਤੂੰ ਤੂੰ ਲੈਣਾ ਕਿ ਨਹੀਂ ਹੁਣ ਤੂੰ ਦੱਸ ਦੇ ਮੈਨੂੰ।
ਨਹੀਂ
ਹੁਣ ਤੇਰੇ ਤੇ ਆ।
ਪੈਸੇ ਤੇਰੀ ਹੈ।
ਬਾਈ ਨੂੰ ਦੇਣਾ ਤੈਨੂੰ, ਭਾਵੇਂ ਤੂੰ ਸਾਡਾ ਵੱਡਾ ਭਰਾ, ਸਾਨੂੰ ਨਾ ਦੇ, ਤੇਰੇ ਤਾਂ ਪੈਸੇ ਅਸੀਂ ਦੇ ਦਾਂਗੇ, ਐ ਚੱਕਰ ਨਹੀਂ ਕੋਈ, ਪੈਸੇ ਪਿੱਛੇ ਨਹੀਂ ਜਾਣਾ।
ਨਿੰਮੇ ਨਿੰਮੇ ਓਏ ਹੂੰ ਫੜ ਲਾ
ਛੇਤੀ ਬੋਲਨੇ ਮੈਂ ਛੇਤੀ ਬੋਲ ਕਰਾ ਹੁਣ।
ਹਾਂ, ਤੇਰਾ ਸ਼ੱਕ ਸੀ ਉਹ ਕਢਾਤਾ।
ਤੇਰਾ ਸ਼ੱਕ ਨਿਕਲ ਗਿਆ।
ਸ਼ੱਕ ਤਾਂ ਪਤਾ ਹੀ ਹੈ ਯਾਰ, ਚੀਜ਼ ਦੱਸਦੀ ਵੇਖ
ਹਾਂ,
ਹਾਂ
ਕੇ।
ਸਾਢੇ ਬਾਰਾਂ ਹਜ਼ਾਰ।
ਅਮਣੇ ਓਏ
ਖੜ ਜਾ ਇੱਕ ਮਿੰਟ, ਤੇਰਾਂ ਦਾ ਹੋਇਆ।
ਨਹੀਂ ਨਹੀਂ, ਉਹ ਇਧਰ ਤੇ ਨਿੰਮ- ਬਾਈ ਨਿੰਮੇ ਨੇ ਲਿਆ ਤੇਰਾਂ ਹਜ਼ਾਰ ਦਾ।
ਬਾਈ ਨੂੰ ਦੱਸ, ਨਿੰਮੇ ਦੇ ਦੇ ਪੈਸੇ।
ਬੰਨ ਦੋ ਕਹਿੰਦਾ ਬਸ।
ਨਿੰਮੇ ਭਰਾ ਦੇ ਨਾਲ ਟਾਲੇ ਦਾ
ਬਣਾ ਲੈ ਨਿੰਮੇ, ਨਹੀਂ
ਬਸ ਬਸ,
ਪੱਕਾ ਨਿਸ਼ਾਨਾ ਮੇਰਾ ਗਲਤ ਨਹੀਂ ਹੁੰਦਾ।
ਹਾਂ ਨਿੰਮੇ ਕੱਢ ਲਾ।
ਕੱਢ ਬਈ ਨਿੰਮੇ ਪੈਸੇ।
ਬਾਈ ਨੇ ਅਠਾਈ ਪਾਇਆ, ਆਪਾਂ ਪੱਚੀ ਦਾ ਵੀ ਘੱਟ ਨਹੀਂ, ਆਪਾਂ ਦੇਣਾ।
ਉਹ ਆ ਗਈ ਯਾਰ ਚਿਹਰੇ ਤੇ ਲਾਲੀ।
ਬਾਈ ਨੇ ਦੱਸਤਾ, ਉਹ ਵੀ ਅਕਸਰ ਤਜਰਬੇਦਾਰ ਬੰਦਾ
ਹੈਂ
ਹਾਂ,
ਤੂੰ ਪੱਚੀ ਦਾ ਪੱਚੀ ਪਾ ਕੇ ਚੱਲ, ਤੂੰ ਪੱਚੀ ਪਾ ਕੇ ਵੀ ਮਾੜਾ।
ਪੱਚੀ ਮੰਨ ਕੇ ਚੱਲ।
ਕੌਣ?
ਜਾਂ ਤੈਨੂੰ ਦਵਾ ਤਾ ਕਰਦਾ, ਤੈਨੂੰ ਰੋਟੀ ਫੁੱਲ ਦੇਊਗਾ।
ਬਸ ਠੀਕ ਆ, ਹੋ ਗਿਆ ਨਿੰਮੇ।
ਗੱਲ ਮੁੱਕੀ ਰਾਂ ਚ ਕੀ ਦੇ
ਮੈਂ ਫਰੀਦਕੋਟ।
ਚੱਕ
ਕਿੰਨੇ ਚ ਹੋਇਆ ਸੀਗਾ ਸੌਦਾ ਦਾ?
ਠੀਕ ਆ।
ਤੇਰਾਂ ਹਜ਼ਾਰ ਚ
ਤੇਰੇ ਕੋਲ ਤੇਰਾਂ ਹਜ਼ਾਰ ਦਾ
ਤੇਰਾਂ ਹਜ਼ਾਰ ਚ ਆ।
ਲਿਖਾਈ ਆਪੋ ਆਪਣੀ ਆ, ਪਾਲਿਆ ਜੇਬ ਚ ਹੱਥ।
ਹੁਣ ਕੱਢੂਗਾ।
ਨਹੀਂ ਫਾਇਦਾ
ਉਹ ਵਾਵਾ ਮੰਨਦਾ
ਨਿੰਮੇ ਚੌਕ ਆਇਆ ਪਿਆ।
ਨਹੀਂ ਭੱਜਦਾ ਤਾਂ ਨਹੀਂ। ਚੱਕ।
ਲੈ ਬਈ ਕੱਢਿਆ ਕਾਲਾ ਲਫਾਫਾ ਨਿੰਮੇ ਨੇ ਹੁਣ।
ਮੈਂ ਤਾਂ ਦਿਲ ਵਾਲਾ ਆਇਆ।
ਹਾਂ, ਨਿੰਮੇ ਬਾਈ ਨੇ ਕੱਢ ਲਿਆ ਕਾਲਾ ਲਫਾਫਾ।
ਉਹ ਬਹੁਤ ਮੋੜੀ ਸੰਗਲਾਂ
ਚੱਕ ਬਈ,
ਦਸ ਦੀ ਗੁੱਟੀ ਫੜਾਤੀ।
ਬਲੇ ਲਫਾ ਲੇਗਾ
ਦਸ ਦੀ ਗੁੱਟੀ ਫੜਾ ਦੀ ਬਾਈ ਸਤਪਾਲ ਨੂੰ ਠੱਠੀ ਵਾਲੇ ਨੂੰ।
ਓਏ ਯਾਰ ਫੜਦਾ ਕਿਉਂ ਉਹਨੂੰ
ਬੰਦੇ ਗਾਹਕ ਬਹੁਤ ਮੰਦਾ ਹੀ ਆ।
ਚੱਕ
ਹੋ ਗਿਆ ਵੀ ਮਨਾ ਲਿਆ ਨਿੰਮੇ ਨੂੰ ਕਿ ਨਹੀਂ?
ਨਹੀਂ, ਉਹ ਨਹੀਂ।
ਯਾਰ, ਮਨਾ ਲੈ ਜੱਗੀ, ਛੱਡਦਾ ਯਾਰ ਤੂੰ ਦੱਸ।
ਲਿਖਾਈ ਵਾਲੇ ਨੇ ਸੱਤ ਪੱਕੇ ਲੈ ਗਏ ਜਿੱਤ ਕੇ, ਬਹੁਤ ਭੈੜਾ ਏ।
ਆ
ਸੱਤ ਪੱਕੇ ਜਿੱਤੇ ਆ ਬੰਦੇ
ਉਹ ਪੱਕੇ
ਨਿੰਮਾ ਵੀ ਆਇਆ।
ਨੇ, ਸੱਤੇ ਮੈਨੂੰ ਫੜਾ ਵਾਲੀਏ ਸਾਰੇ
ਤੈਨੂੰ ਦੇ ਦਿੰਨੇ ਪਏ ਘਰੇ ਮੈਂ ਲਿਆ ਦੂੰ ਤੈਨੂੰ ਰਾਜੀ, ਤੂੰ ਲੈ ਜੀ।
ਆ ਛੱਡਦਾ ਤੂੰ।
ਇਕੱਠੇ ਲਾ ਲਈ, ਇੱਕ ਉਧਰ ਨੂੰ ਇੱਕ ਉਧਰ ਨੂੰ
ਬੋਕ ਵਿੱਚ
ਸੱਤ ਲੈ ਗਿਆ
ਇੱਕ ਉਧਰ ਨੂੰ।
ਪੰਜਾਹ ਲਿਆ ਤੇਰਾਂ ਹਜ਼ਾਰ ਦਾ।
ਜਿੱਤ ਕੇ। ਹੁਣ ਬਾਈ ਨੂੰ ਪਲੈਟੀਨਾ ਮੋਟਰਸਾਈਕਲ ਸਮਾਨ ਤਕਰਾਣ, ਬੱਕਰੀ ਨੂੰ ਕੋਈ ਚੰਗੀ ਲਿਆ ਦੁੱਧ ਵਾਲੀ।
ਆ ਲੈ ਕਰ ਗੱਲ।
ਲਾਲ
ਕਿੱਥੇ?
ਹੈਂ, ਖੜ ਜਾ, ਡੇਟ ਰੱਖਣੀ ਆ ਥੋੜੇ ਟਾਈਮ।
ਲਾਲ ਜਾ।
ਹਾਂ, ਪਲੈਟੀਨਾ ਦੇਣਾ ਤੈਨੂੰ ਨਵਾਂ ਜਾ
ਠੀਕ ਆ।
ਆਈ ਤਾਂ ਪਾਵਾਂਗੇ ਪੰਜ ਛੇ ਬੱਕਰੀਆਂ।
ਪਾ ਲੈ, ਭਾਵਾਂ ਬਰਬਰੀ ਪਾ ਲੈ, ਦੁੱਧ ਚਵਾਈ ਦਾ ਵੀ।
ਹਾਂ,
ਬਰਬਰੀ ਕਿਉਂ ਇਹ ਯਾਰ, ਤੁਸੀਂ ਦੂਜੀਆਂ ਪਾਵਾਂਗੇ ਬਾਹਰੋਂ ਲਿਆ ਕੇ।
ਹੂੰ।
ਨਿੰਮੇ ਠੀਕ ਹੈ ਨਾ?
ਹੈ ਬਾਈ, ਠੀਕ ਆ। ਦਸ ਆ ਗਿਆ ਬਾਈ, ਬਾਈ ਕਹਿੰਦਾ ਦਸ ਆ ਗਿਆ।
ਗਿਆਰਾਂ।
ਬਾਰਾਂ।
ਲੈ ਵੀ ਨਿੰਮੇ ਨੇ ਮੇਰੀ ਜਵਾਨ ਨੂੰ ਫੁੱਲ ਚੜਾ ਦੇ, ਤੇਰਾਂ ਹਜ਼ਾਰ ਹੋ ਗਿਆ ਲਿਖਾਈ ਆਪ।
ਲਿਖਾਈ ਆਪੋ ਆਪਣੀ, ਲਿਖਾਈ ਆਪੋ ਆਪਣੀ ਬਾਈ।
ਉਹ ਰਾਜੂ ਕਿਵੇਂ ਹੈ?
ਸਤਪਾਲ ਤੋਂ ਬੱਕਰਾ ਲਿਆ ਬਾਈ ਨਿੰਮੇ ਨੇ ਮਰਖਾਈ ਵਾਲੇ।
ਓਏ ਆ ਗਿਆ।
ਬੱਕਰਾ ਤੁਹਾਨੂੰ ਇੱਕ ਵਾਰੀ ਹੋਰ ਵਿਖਾ ਦਿੰਨੇ ਆ। ਲੈ ਵੀ ਦੋਸਤੋ, ਆ ਤੁਸੀਂ ਬੱਕਰਾ ਦੇਖੋ,
ਨਹੀਂ ਨਹੀਂ ਨਹੀਂ, ਦੇ ਦੇ। ਉਹ ਦੇ ਦੇ ਚੋਟਕਾ ਨਿੱਕੇ ਫੇਰ ਮਨਾਇਆ ਬੰਦੇ ਨੂੰ ਕਿਤੇ ਤੱਕ।
ਆ ਬੱਕਰਾ ਦੋਸਤੋ ਬਾਈ ਸਤਪਾਲ ਨੇ ਦਿੱਤਾ ਬੱਕਰਾ ਭਾਈ ਕੀ ਠੱਠੀ ਵਾਲੇ ਨੇ, ਤੇ ਨਿੰਮੇ ਮਰਖਾਈ ਵਾਲੇ ਨੇ ਬੱਕਰਾ ਲਿਆ ਫਰੀਦਕੋਟ ਬੱਕਰਾ ਮੰਡੀ ਤੋਂ।
ਮੈਂ ਨਹੀਂ ਮੰਨਣਾ, ਇਹਨੇ ਮੰਨ ਦੇ ਦੇ। ਉਹ ਦੇ ਦੇ ਹਜੇ ਵੀ ਪਈ ਜਾਂਦਾ ਵੇ।